ਆ ਮੁੰਡੇ ਨੇ ਨਾ ਜਿਹੜੇ ਹੈਂ, ਇਹ ਮੰਗਦੇ ਪਏ ਸੀ ਵੀ ਆਪਣੇ ਕਹਿੰਦੇ ਰੋਟੀ। ਆ ਬਾਈ ਨੇ ਖਵਾਈ ਰੋਟੀ। ਵੀਰ ਲੁਧਿਆਣਾ ਆ ਗਿਆ, ਲੁਧਿਆਣਾ, ਲੁਧਿਆਣਾ, ਲੁਧਿਆਣੇ ਆ ਗਏ। ਮੀਂਹ ਪੈ ਰਿਹਾ ਵਧੀਆ, ਗਿੱਲਾ ਹੋਇਆ ਵਾ ਸਾਰਾ। ਕੰਮ ਤੇ ਪੂਰਾ ਚੱਲ ਰਿਹਾ ਬਈ, ਬਾਕੀ ਗੱਲਾਂ ਹੀ ਗੱਲਾਂ। ਬਹਿ ਜਾ ਬਹਿ ਜਾ ਕਰਾਈ ਪਈ ਲੁਧਿਆਣੇ ਨੇ। ਭਈਆ ਹੀ ਭਈਆ है बब्बुआ, ध्यान रखना इसका, आया मैं है। ਕਿੱਦਾਂ ਹੋਰ ਬਾਬਾ?
ਫਿਰ ਮੈਂ ਤੈਨੂੰ ਉਹੀ ਪੁੱਛ ਰਿਹਾ, ਫੇਰ ਤਾਂ ਕੋਈ ਚੱਕਰ ਹੀ ਨਹੀਂਗਾ।
ਹੈਂ? ਮੋਰਚੇ ਨਹੀਂ ਆਉਂਦਾ ਇਹ ਦੱਸ ਪਹਿਲਾਂ, ਨਾਰਾਜ਼ਗੀ ਕੋਈ?
ਹਾਂ।
ਕਿਉਂ, ਗੱਡੀ ਜਾਣੀ ਨਹੀਂ ਉੱਥੇ?
ਨਹੀਂ, ਮੋਰਚੇ ਦੇ ਪਤਾ ਕਿਆ ਚੱਕਰ ਆ?
ਪੈਰੀ ਹੱਥ ਲਾ।
ਅੱਛਾ।
ਗੁਰੂ ਆ।
ਨਾ ਐ ਨਾ ਕਰ, ਪਤਾ ਕੀ ਮੈਂ
ਹਾਂ।
ਤੁਸੀਂ ਤੇ ਯਾਰ ਉਹ ਬੰਦੇ ਹੋ ਜਿਹੜੇ ਆਪਣਾ ਹੀ ਕਹਿੰਦੇ
ਹੂੰ।
ਮੋਰਚਾ ਮੋਰਚਾ ਫਤਿਹ ਹੋ ਜਾਏਗਾ।
ਸ਼ੁਰੂ ਚ ਆਉਂਦੇ ਹੋਏਗਾ।
ਅੱਛਾ।
ਉਹ ਸਾਫ ਮੋਰਚਾ।
ਇਹਨਾਂ ਨੂੰ ਜਿੰਨੀ ਇਹਨਾਂ ਨੇ ਇਹਨਾਂ ਨੇ ਤੇ ਆਪਣਾ ਨੇ ਉਹ ਕਰ ਲਈ ਹੈ ਨਾ, ਐਡ ਕਰ ਲਈ ਟੀਵੀ ਤੇ, ਇਹਦੇ ਮੰਨਣਾ ਇਹ ਤਾਂ ਮੰਨਣਾ ਵੀ ਐਡ ਇਹਨਾਂ ਨੇ ਪੂਰੀ ਇਹ ਵੀ ਇਹਨਾਂ ਨੇ।
ਪੂਰੇ ਆਲ ਇੰਡੀਆ ਨੂੰ ਪਤਾ ਲੱਗਿਆ ਹੋਗਾ।
ਹਾਂ, ਇਹ ਪਤਾ ਤਾਂ- ਇਹ ਤਾਂ ਮੰਨਦਾ ਹੈ।
ਬੰਦਾ
ਕੀ ਕਮਾਉਣ ਤੈਨੂੰ ਆਪਣਾ ਉਹ ਮੋਰਚਾ ਲੱਗੇ ਨੂੰ ਦੋ ਸਾਲ ਹੋ ਗਏ ਨੇ।
ਹਾਂਜੀ।
ਹੈਂ?
ਨਹੀਂ।
ਮੋਹਾਲੀ, ਮੋਹਾਲੀ।
ਉਹ ਤਾਂ ਜ਼ਿਆਦਾ ਹੋ ਗਏ ਦੋ ਸਾਲ ਤੇ।
ਆ ਫੇਰ ਮੈਂ ਮੈਂ ਵੀ ਜਿਹੜੇ ਲੀਡਰ ਐਂ ਹੀ ਬੋਲਦੇ ਨੇ ਵੀ ਦੋ ਸਾਲ ਤੋਂ ਉੱਤੇ ਹੋ ਗਏ, ਆਪਾਂ
ਤੀਆ ਸਾਲ ਚੱਲ ਗਿਆ ਹੁਣ।
ਕਿਵੇਂ?
ਤਾਂ ਇਹੀ ਸੁਣਨੇ। ਉਹ ਮੈਂ ਤਾਂ ਕਰਕੇ
ਜਦ ਜਦ ਲੱਗਿਆ ਅਸੀਂ ਜਦ ਗਏ ਤੇ
ਹਾਂ।
ਮੈਨੂੰ ਪਤਾ ਹੈ ਤੁਸੀਂ ਤੁਸੀਂ ਪਹਿਲੇ ਪਹਿਲੇ ਬੰਦੇ, ਮੈਨੂੰ ਪਤਾ ਹੈ।
ਨਾ, ਜਾਂਦੇ ਤਾਂ ਅਸੀਂ ਹੁਣ ਵੀ ਰਹਿੰਦੇ ਉੱਥੇ।
ਮੈਂ ਮੈਂ ਤੇ ਤੇਰਾ ਉਹ ਜਿਹੜਾ ਪੋਸਟਰ ਲੱਗਾ ਸੀ ਨਾ, ਉਹ ਵੇਖ ਕੇ ਹੀ ਸਮਝ ਗਿਆ ਹਾਂ ਵੀ ਇਹ ਉੱਥੇ ਵੀ ਜਾਂਦੇ ਨੇ, ਇੱਥੇ ਇੱਥੇ ਵੀ ਆਉਂਦੇ ਨੇ, ਵੀ ਇਹ ਇਹ ਬੰਦੇ ਠੀਕ ਨੇ।
ਹਾਂ।
ਪਤਾ ਬੰਦੇ ਦਾ ਤੇ ਉਂਝ ਹੀ ਪਤਾ ਲੱਗ ਜਾਂਦਾ।
ਨਹੀਂ, ਆਪਾਂ ਚਾਰੇ ਪਾਸੇ ਜਾਂਦੇ ਹਾਂ।
ਠੀਕ ਹੈ, ਜਾਣਾ ਵੀ ਚਾਹੀਦਾ ਯਾਰ। ਹੁਣ ਸਾਡੀ ਤੇ
ਦੇਖੋ, ਉਹ ਵੀ ਉਹ ਮੋਰਚਾ ਵੀ ਆਪਣੀ ਕੌਮ ਵਾਸਤੇ ਹੈ, ਇਹ ਵੀ ਮੋਰਚਾ ਵੀ ਆਪਣੀ ਕੌਮ ਵਾਸਤੇ।
ਮੈਂ ਇਹ ਨਹੀਂ ਕਹਿੰਦਾ ਯਾਰ, ਮੈਂ ਬੰਦੀ ਸਿੰਘ ਸਾਨੂੰ ਪਹਿਲਾਂ ਬੰਦੀ ਸਿੰਘਾਂ ਵਾਲਾ ਕੰਮ ਵੀ ਨਾਲ ਏ ਇਹਦੇ।
ਪੰਦਰਾਂ ਸੌ
ਤੂੰ ਉੱਥੇ ਵੇਖਿਆ ਹੀ ਆਪਣੇ ਕੋਈ ਬੰਦੀ ਸਿੰਘਾਂ ਉਲਟ ਬੋਲਦਾ ਕੋਈ ਉੱਥੇ
ਪੈਂਤੀ ਸੌ ਤੇ ਪੰਦਰਾਂ ਸੌ ਪੱਚੀ ਸੌ ਕੱਢਤਾ ਜੇ,
ਕਿੱਥੇ ਸਾਬਰ ਮੋਰਚੇ 'ਚ ਉਸੀ ਗੱਲ ਪਿੱਛੇ ਤਾਂ ਬਹਿਸ ਹੋਈ ਸੀ ਮੇਰੀ।
ਆਪਣੇ ਉੱਥੇ? ਹਾਂ, ਕੀ ਉਹਦੇ ਉਹ ਅੰਮ੍ਰਿਤਪਾਲ ਵਾਲੀ ਗੱਲ ਹੋਈ ਸੀ।
ਪੰਦਰਾਂ ਸੌ ਬਚਿਆ।
ਅੱਜ ਵੀ ਇਸੇ ਗੱਲੋਂ ਉੱਥੇ ਬਾਬਾ ਬੈਠੇ ਸੀ ਉੱਥੇ।
ਹੋਰ ਕਿੰਨਾ ਬਚ ਗਿਆ?
ਉਹ ਤੇ ਇਹ ਕਹਿੰਦੇ ਆਪਾਂ ਵੀ ਆਪਣਾ ਮੋਰਚਾ, ਮੋਰਚੇ 'ਚ ਹਜੇ ਆਪਣੀ ਕੋਈ ਸਿਆਸਤ ਨਹੀਂ।
ਤੂੰ ਲਾ ਲਾ ਥੋੜਾ। ਹਾਂ
ਆਪਾਂ ਹੁਣ ਮੋਹਾਲੀ ਮੋਰਚੇ 'ਚ ਉਹ ਇਹ ਤੇ ਨਹੀਂ ਕਹਿੰਦੇ ਵੀ ਹਾਂ ਵੀ ਅੰਮ੍ਰਿਤਪਾਲ ਨੂੰ ਵੋਟ ਪਾਓ। ਪਤਾ ਕੀ ਰਾਜਨੀਤੀ ਜਿੱਦਣ ਵੜ ਗਈ ਨਾ ਆਪਣੇ ਉੱਥੇ, ਯਾਰ ਮੈਂ ਮੈਂ ਵੇਖ ਵੇਖ ਅਸੀਂ ਖੁਦ ਵੋਟ ਪਾਣੀ
ਹਾਂ ਹਾਂ।
ਜਿਹੜੇ ਹਿਸਾਬ ਤੇ ਪਹਿਲੇ ਦਿਨ ਇਕੱਠ ਹੋਇਆ ਤਾ ਨਾ, ਬੁਲਾਇਆ ਤਾਂ ਉੱਥੇ, ਜੋ ਹਿਸਾਬ ਤੇ ਚੱਲਦੇ ਨਾ ਲੀਡਰ, ਉਹਦਾ ਕੱਦਾ ਹੀ ਉੱਤੇ ਹੋ ਜਾਂਦਾ।
ਮੇਰੀ। ਚਲੋ ਉਹ ਤੇ ਉਹ ਤੇ ਕਿੰਨਾ ਦੇ, ਹਾਂ
ਜਿਹੜਾ ਇਕੱਠ ਹੋਇਆ ਤਾਂ ਉੱਥੇ, ਉਹਦੇ ਉੱਪਰ ਨੂੰ ਮਾਹੀ ਚੰਡੀਗੜ੍ਹ ਨੂੰ ਗੇੜਾ ਲਾਇਆ ਤਾ ਜਾਂ ਮੋਹਾਲੀ ਵੱਲ ਨੂੰ, ਸੰਗਤ ਪਤਾ ਕਿੰਨੀ ਦੀ
ਹੁਣ ਮੜੇ ਮੇਰੀ ਗੱਲ ਸੁਣੇਗਾ? ਹੁਣ ਦੇਖ ਦੇਖ ਕਿੰਨੇ ਦਿਨ ਤੇਰੇ ਕੋਲੇ ਖੜੀ ਰਹੀ ਉੱਥੇ ਤੇਰੇ, ਮੰਨ ਲਾ ਵੀ ਤੇ ਉਹਦੇ
ਮੈਂ ਮੈਂ ਮੈਨੂੰ ਜ਼ਿਆਦਾ ਨੌਲੇਜ ਨਹੀਂ ਹੈਗੀ ਐਵੇਂ ਤਾਂ ਝੂਠ।
ਬਾਬੇ, ਸੰਗਤ ਬਹੁਤ
ਪਤਾ ਨੀ ਸਾਡੇ ਚਾਰ ਗੇੜੇ ਲਾਏ ਨੇ, ਪਤਾ ਨੀ ਦਸ ਗੇੜੇ ਲਾਏ ਨੇ
ਜਦੋਂ ਆਪਾਂ ਮਿਲੇ ਆ, ਮੈਂ ਉਦੋਂ ਹੀ ਲੱਗਾ ਨਵਾਂ ਨਵਾਂ ਆਇਆ, ਦੋ ਸਾਲ ਦੋ ਮਹੀਨੇ ਹੋ ਗਏ।
ਗੱਡੀ ਨੇ।
ਤੁਸੀਂ ਤੇ ਉਸ ਤੋਂ ਪਹਿਲਾਂ ਦੇ ਆਂਦੇ ਹੋ, ਤੁਸੀਂ ਤਾਂ ਸ਼ੁਰੂ ਦੇ ਹੋ ਤਾਂ। ਫਿਰ ਉਹੀ ਤੇ ਗੱਲ ਹੈ ਨਾ, ਮੈਂ ਤੇ ਇਹ ਕਹਿੰਦਾ ਭਰਾ
ਉਹ ਮੈਂ ਤਾਂ ਉਹ ਗੱਲ ਕਰਦਾ ਵੀਰ।
ਵਿੱਚ ਬੰਦੇ ਵਿਕ ਜਾਣਾ, ਵਿਕ ਗਏ ਬੰਦੇ।
ਤੇ ਦੂਜੀ ਗੱਲ
ਉਹ ਨਹੀਂ ਕੋਈ ਨਹੀਂ ਵੀ ਕਿੱਥੇ ਸਾਡੇ ਵਾਲੇ
ਕਿੱਧਰ?
ਦੂਜੀ ਗੱਲ ਹੁਣ ਦੇਖ, ਤੇਰੇ
ਉੱਥੇ ਸਮਾਣੇ ਸਮਾਣੇ
ਸਮਾਣੇ ਵਾਲੇ ਨਹੀਂ ਕਹਿ ਰਿਹਾ ਮੈਂ, ਇੱਧਰ ਹੀ ਕਹਿ ਰਿਹਾ।
ਕੋਲੇ ਹਫਤਾ ਵਾਂਗੂ ਖੜੀ ਰਹੀ ਹੈ ਪਹਿਲਾਂ ਜਿੱਦਾਂ ਤੂੰ ਘਰੇ ਰਿਹਾ ਤੇਰੇ।
ਹਾਂ, ਸਮਾਣੇ ਮੋਰਚੇ ਦੀ ਸਭ ਤੋਂ ਵੱਡੀ ਗੱਲ ਹੀ ਇਹੀ ਏ ਕਿ ਸਮਾਣੇ ਮੋਰਚੇ 'ਚ ਕੋਈ ਪ੍ਰਧਾਨ ਨਹੀਂ, ਕੋਈ ਕੁਛ ਨਹੀਂ।
ਮੈਂ ਤਾਂ ਆਹ ਗੱਲ ਕਰਦਾ ਵੀਰੇ, ਆਪਾਂ ਨੂੰ ਗੱਡੀ ਫ੍ਰੀ ਹੋਣ ਤੇ ਮਤਲਬ ਆ।
ਇਹਨੂੰ
ਉਹ ਤੇ ਫਿਰ ਕੱਲਾ ਬੈਠਾ
ਉੱਥੇ
ਬ- ਇਹ ਗੱਲ
ਨਾ,
ਫੌਜੀ ਪ੍ਰਧਾਨ ਹੈ, ਫੌਜੀ ਪ੍ਰਧਾਨ।
ਹੈ।
ਕੱਲਾ ਹੀ ਬੈਠਾ ਉਹ।
ਹਾਂ, ਇਹ ਗੱਲ ਸਭ ਤੋਂ ਵਧੀਆ ਉੱਥੇ। ਅੱਛਾ, ਪਲੱਸ ਪੁਆਇੰਟ ਵੀ ਇਹ ਵੀ ਉੱਤੇ ਬੈਠਾ, ਥੱਲੇ ਹੁੰਦਾ ਤਾਂ ਉਹਨੂੰ ਉਹਨੂੰ ਇਕੱਲੇ ਵਨ ਮੈਨ ਚੁਕਾ ਕੇ ਪ- ਪਰੇ ਕਰਨਾ ਸੀ ਇਹਨਾਂ ਨੇ।
ਹਾਂ
ਜੇ ਨੀਚੇ ਆਉਂਦਾ ਚੱਕਾ ਜੇਲ੍ਹ ਮੈਂ ਬੋਲ ਜਾਂਦਾ ਉਹਨੂੰ।
ਹਾਂ ਹਾਂ, ਉਹਦੇ ਨਾਲੇ ਉਹਦੇ ਕੋਲ ਪ- ਪ- ਜੇ ਗੋਲੀ ਉਹ ਗੋਲੀਆਂ ਨਾ ਹੁੰਦੀਆਂ ਨਾ, ਫਿਰ ਵੀ ਉਹ ਇਹਨਾਂ ਨੇ ਕੰਮ ਕਰ ਦੇਣਾ।
ਹਾਂ।
ਹਾਂ, ਫੇਰ ਵੀ ਤਾਰ ਦੇਣਾ ਤਾਂ
ਸਹੀ ਗੱਲ, ਸਹੀ ਗੱਲ ਹੈ।
ਹੂੰ
ਫਿਰ ਵੀ ਬਹੁਤ ਬੜੀ ਦੇਰੀ ਹੈ, ਇੰਨੇ ਉੱਪਰ ਬੈਠਣਾ ਭੈਣ ਚੋ ਕੋਈ ਖਾਲਾ ਜੀ ਕਾ ਬੜਾ ਨਹੀਂ ਹੈਗਾ।
ਹਾਂ, ਇਹ ਤੇ ਹੈ ਹੀ ਹੈ।
ਹੂੰ।
ਯਾਰ ਜਿਵੇਂ ਮਹਾਰਾਜ ਦੀ ਕਿਰਪਾ ਹੋਵੇ, ਆਪ ਹੋਵੇ ਕਿਰਪਾ, ਉਹ ਬੰਦਾ ਫਿਰ ਪਿੱਛੇ ਨਹੀਂ ਹਟਦਾ।
ਤੂੰ ਵੇਖ, ਮੈਂ ਮੈਂ ਕਦੀ ਕਦੀ ਸੋਚਦਾ ਹੁੰਨਾ ਵੀ ਦੇਖੋ ਉੱਥੇ ਚੱਲ ਜਾ।
ਹੂੰ।
ਮੈਂ ਕਦੀ ਕਦੀ ਸੋਚਦਾ ਹੁੰਨਾ ਵੀ ਆਪਣਾ ਇਹ ਕਹਿੰਦੇ ਵੀ ਜਿੱਦੇ ਤੋਂ ਸੇਵਾ ਲੈਣੀ ਹੋਏ ਨਾ ਮਹਾਰਾਜ ਨੇ, ਹੈ ਉਹਨੂੰ ਪਹਿਲਾਂ ਹੀ ਤਿਆਰ ਕਰ ਲੈਂਦੇ ਮਹਾਰਾਜ।
ਹਾਂ,
ਉਹ ਕਿਵੇਂ ਸੁਣੀ ਹੁਣ, ਫੌਜੀ ਸਾਹਿਬ ਨੂੰ ਟ੍ਰੇਨਿੰਗ ਲਈ ਹੋਈ ਫੌਜੀ ਸਾਹਿਬ ਨੇ, ਵੇਖ ਸਰਹੰਦੋਂ, ਉਹ ਸਰਹੰਦੋਂ ਕਹੀ ਜਾਂਦਾ, ਸੋਰੀ, ਆਪਣਾ ਰਾਜਸਥਾਨ 'ਚ ਜਦੋਂ ਭਰ ਗਰਮੀ ਸੀ ਕਹਿੰਦੇ, ਜਦੋਂ ਮੇਰੀ ਟ੍ਰੇਨਿੰਗ ਹੋਈ। ਬੜੀ ਵੱਡੀ ਗੱਲ ਹੈ ਮਹਾਰਾਜ ਜਦੋਂ ਜਰੀਆ ਹੈ।
ਡੈਡੀ ਤਾਂ ਮੇਰਾ ਵੀ ਫੌਜੀ ਹੈ।
ਮੈਂ ਵੈਸੇ ਤੈਨੂੰ ਮੈਂ ਤੇ ਗੱਲ ਕਰ ਰਿਹਾ ਉਂਝ ਤੈਨੂੰ ਦੱਸ ਰਿਹਾ, ਫੌਜੀ ਬੰਦਾ ਯਾਰ ਉਹ ਹਰੇਕ ਹਾਲਾਤਾਂ 'ਚ ਰਹਿਣਾ ਸਿੱਖਿਆ ਹੁੰਦਾ। ਕਹਿੰਦੇ ਪੰਜ ਸੱਤ ਦਿਨ ਤੇ ਪਤਾ ਨਹੀਂ ਕਿਹੜੇ ਇਹ, ਉਹ ਵੇ ਇਹ ਉੱਥੇ ਛੱਡ ਦਿੰਦੇ ਨੇ ਜੰਗਲਾਂ 'ਚ ਹੀ ਪੰਜ ਸੱਤ ਦਿਨ ਇਹ ਆਪਣਾ ਇਹ ਕਹਿੰਦੇ।
ਉਹਨਾਂ ਦਾ ਰਹਿਣ ਸਹਿਣ ਅਲੱਗ ਹੋਆ ਨਾ ਫੌਜੀਆਂ ਦਾ, ਆਮ ਬੰਦੇ ਨਾਲੋਂ ਬਹੁਤ ਅਲੱਗ ਹੁੰਦਾ।
ਹਾਂ ਹਾਂ, ਨਹੀਂ ਨਹੀਂ, ਉਹ ਵੀ ਗੱਲ ਇੱਕ ਇੱਕ ਉਹ ਨੇ ਉਹ ਪੰਜ ਸੱਤ ਦਿਨ ਛੱਡ ਦਿੰਦੇ, ਉਹ ਵੀ ਸੱਤ ਅੱਠ ਦਿਨ ਬੰਦਾ ਭੁੱਖਾ ਰਹਿ ਸਕਦਾ ਉਹ ਵੀ। ਆਹ ਹੁਣ ਫੌਜੀ ਸਾਹਿਬ ਕਿਹੜਾ ਪ- ਪ- ਪ੍ਰਸ਼ਾਦਾ ਛਕ ਰਹੇ ਨੇ, ਖਿਚੜੀ ਤੇ ਚੌਲ।
ਲਾਵੇ ਵੀਡੀਓ ਲਾਇਓ।
ਹਾਂ, ਲਾਉਂਦੇ ਆ।
ਮਾੜਾ ਜਿਹਾ ਬਣਾ ਲਈਏ ਵੀਹ ਕੁ ਮਿੰਟਾਂ ਤੱਕ, ਉਸ ਤੋਂ ਬਾਅਦ ਲਾਉਂਦੇ ਤੇਰੀ।
ਵੀਡੀਓ ਬਣਾ ਰਿਹਾ ਲਾਈਵ,
ਹਾਂ, ਆਪਾਂ ਗਲਤ ਤਾਂ ਨਹੀਂ ਕਰ ਰਹੇ, ਵਲੋਗ ਬਣਾ ਰਹੇ ਹਾਂ।
ਲਾਈਵ ਕਰੀ
ਗੋਇੰਗ ਟੂ ਅੰਮ੍ਰਿਤਸਰ ਨਾ, ਲਾਈਵ ਲਈ ਨਹੀਂ, ਵੈਸੇ ਵੀਡੀਓ ਬਣਾ ਰਹੇ ਹਾਂ।
ਹਾਂ।
ਇਹਨੂੰ YouTube ਤੇ ਪਾਵਾਂਗੇ।
ਚੈਨਲ ਹੈਗਾ ਤੁਹਾਡਾ?
ਮੇਰੇ ਦੋ ਤਿੰਨ ਚੈਨਲ ਨੇ, ਇੱਕ Rummy Sehgal ਫੇਸਬੁੱਕ ਤੇ, ਉਹਤੇ ਹੈਗਾ ਬਾਰਾਂ ਤੇਰਾਂ ਹਜ਼ਾਰ, ਪਤਾ ਹੀ ਨਹੀਂ ਕਿੰਨੇ ਕਿੰਨੇ ਨੇ। ਇੱਕ ਮੈਂ ਕੱਲ੍ਹ ਬਣਾਇਆ ਸ- Rummy Sehgal Tv.
ਲੈ ਜਾ, ਲੈ ਜਾ, ਬੋਤਲ ਲੈ ਜਾ।
ਲੈ ਜਾ, ਲੈ ਜਾ, ਬੋਤਲ ਹੀ ਲੈ ਜਾ, ਲੈਣ ਯਾਰ।
ਇਹ ਦੂਏ ਠੀਕ ਹੈ।
ਸੈੱਟ ਹੋਏ ਪਏ ਨੇ ਪੂਰੇ। ਮੈਂ ਮੈਂ ਤਾਂ ਹੀ ਪੈਸੇ ਨਹੀਂ ਦਿੱਤੇ। ਫਿਰ ਉਹ ਬਾਈ ਨੂੰ ਕਹਿ ਕਹਿ ਕੇ ਅਹ, ਕਹਿਣ ਲੱਗ ਪਏ ਵੀ ਚੱਲ ਖਵਾ, ਭੁੱਖ ਕਹਿ। ਉਹ ਕਹਿੰਦਾ ਕੀ ਕਰਨਾ? ਕਹਿੰਦਾ ਖਾਣਾ ਹੈ। ਕਹਿੰਦਾ ਖਵਾ ਤੇ ਮੈਂ ਦਿੰਦਾ। ਉਹ ਵੀ ਵੇਖ ਲਾ ਸਿੱਖ ਬੰਦਾ। ਮੈਂ ਆਇਆ ਉਹਦੇ ਪਿੱਛੇ ਹੀ ਸੀ ਇੱਧਰ ਵੀ, ਮੈਂ ਚੱਲ ਉਹਦੇ ਨਾਲ ਵਲੌਗ ਬਣਾਉਂਦੇ ਆ ਵੀ ਹਾਂ ਵੀ ਬੰਦਾ ਵਧੀਆ ਤੂੰ ਮੈਨੂੰ ਲੱਗਾ। ਫਿਰ ਮੇਰਾ ਮੈਂ ਇੱਧਰ ਮਹਾਰਾਜ ਦੇ ਦਰਸ਼ਨ ਹੋ ਗਏ।
ਤੁਸੀਂ ਫੌਜੀ ਨੂੰ ਲਾਓ ਵੀਡੀਓ ਕਾਲ ਹੀ, ਫੌਜੀ ਨੂੰ ਲਾਓ ਵੀਡੀਓ ਕਾਲ।
ਹੈਂ, ਖੜ ਜਾ, ਲਵਾਨਾ। ਅੰਮ੍ਰਿਤਸਰ ਬੜੀ ਦੂਰ ਏ। ਆ ਘਬਰਾਨਾ ਕਾਹਨੂੰ। ਅੰਮ੍ਰਿਤਸਰ ਦੇ ਰਾਹ ਤੇ ਪਤਾ ਨਹੀਂ ਕਿੰਨੀਆਂ ਕੁ ਵੀਡੀਓ ਬਣਾ ਦੀਆਂ ਆਪਾਂ ਵੀਹ ਵੀਹ ਮਿੰਟ ਦੀਆਂ। ਹੈਂ,
ਬਾਈ ਹੋਇਆ ਫੋਨ ਚਾਰਜ ਤੇਰਾ?
ਕਿਹੜਾ ਚਾਹੀਦਾ ਤੈਨੂੰ? ਸੀ ਚਾਰਜ
ਫੋਨ ਲੱਗਿਆ ਵਾ ਚਾਰਜ ਮੇਰਾ।
ਬਾਹਰਲਾ ਹੀ ਵਿਖਾ ਦਈਏ, ਲੋਕੀ ਬੋਰ ਹੀ ਨਾ, ਬਾਅਦ ਚ ਬੋਰ ਹੀ ਨਾ ਹੋ ਜਾਏ ਬੰਦਾ। ਆ ਲੁਧਿਆਣੇ ਦੇ ਬਾਹਰਲੇ ਪਾਸੇ ਨਿਕਲਦੀ ਟ੍ਰੇਨ। ਮੌਸਮ ਬਹੁਤ ਵਧੀਆ, ਦੇਖੋ। ਗੰਦ ਬਹੁਤ ਬਹੁਤ ਗੰਦ ਏ। ਚਲੋ ਜੋ ਵੀ ਹੈ, ਜੋ ਮਹਾਰਾਜ ਨੂੰ ਮਨਜ਼ੂਰ। ਜੋ ਮੰਗੇ ਰੈੱਡ, ਉਹ ਵੇਖੋ ਅੱਗੇ ਗ੍ਰੀਨ ਹੈ। ਉਹ ਉਹ ਦੇਖ ਅੱਗੇ ਗ੍ਰੀਨ।
ये पॉपकॉर्न खाइए, दस दस रुपए मिलेगा मसाले वाला पॉपकॉर्न दस रुपए।
ਆਏ ਗ੍ਰੀਨ ਸਿਗਨਲ ਤਾਂ ਚੱਲਦੀ ਫਿਰ ਟ੍ਰੇਨ।
ਲੈ ਦੇ ਦੇ ਦੇ। ਦਸ ਕੇ ਦੋ ਦੇ ਫਿਰ, ਸੇਵਾ ਲੱਗੇਗੀ ਤੇਰੀ।
ਉਹ ਸੇਵਾ ਕਰੀਦੀ ਹੁੰਦੀ ਸਿੰਘਾਂ ਦੀ।
ਹਾਂ, ਹੋਰ ਦੇਗਾ।
ਹਾਂ, ਜੇ ਤੇਰੇ ਕੋ ਜ਼ਿਆਦਾ ਨਾ ਨਾ ਮਿਲਾ, ਜ਼ਿਆਦਾ ਨਾ ਮਿਲਾ ਮੇਰੇ ਕੋ ਬੋਲੀ और ਪਤਾ।
ਹਾਂ, ਮੈਂ ਤੇ ਹੋਰ ਲੈ।
ਸਿੰਘ ਹੈ ਇਹ, ਸਿੰਘ ਨਾਮ ਸ਼ੇਰ ਕਾ, ਤੂੰ ਵੀ ਸ਼ੇਰ ਬਣ ਗਿਆ। ਚੱਲ ਬੋਲ ਵਾਹਿਗੁਰੂ।
ਨਾ ਨਾ, ਬਸ।
ਨਾ ਨਾ, ਮੈਂ
ਹਾਂ ਬਸ ਠੀਕ।
खुश होके दिया है ना, खुश होके दिया है।
होगा रात में होगा।
ਉਹ ਅਕਾਲ ਪੁਰਖ ਕੇ ਲਾਭ ਹੈ।
ओहो, पैरी हाथ नहीं लगाते थे सिंह, पैरी हाथ नहीं लगवाते। ऊपर है माँ।
वो तो आपका इस किस्मत देगा हमें, आपके हिस्से में भी देगा भगवान हमें।
हाँ अच्छा, कहाँ का है?
ਹਾਂ, ਵੇਚ ਦੇ, ਵੇਚ ਦੇ ਫਟਾਫਟ।
इधर आ, कहाँ का है?
सूरज तिवारी, तिवारी, सूरज तिवारी जी, लखनऊ के रहने वाले वो।
हैं? सूरत तुम्हारी नाम है, कहाँ का है? ये जो खाता है ना ये बेटा, ये इसको क्या बोलते हैं?
ਅੰਨਾ ਹੋਇਆ ਵਿਆ।
हाँ अच्छी बात है, पान है ना, जो पान नहीं खाते, इससे मुंह कि, किसी टाइम में ऐसा हो जाएगा तेरे को कैंसर हो जाएगा मुंह में।
ਹਾਂ,
ਮੇਰ ਆਏ ਪੈਗ ਲਗਿਆ ਵਾ।
ਅਕਸ਼ੇ ਕੁਮਾਰ ਬਣਿਆ ਵਿਆ, ਅਕਸ਼ੇ ਕੁਮਾਰ।
हाँ जा जा मेरा बेटा जा।
ਗਿਰ ਗਿਆ ਤੇਰਾ ਥੈਲਾ, ਉਹ ਗਿਰ ਗਿਆ।
ਥੈਲਾ ਗਿਰ ਗਿਆ, ਅੱਗੇ ਵੇਚ ਦੇ ਮਾਲ।
हाँ
अरे यार लात मार के भैया।
ਓਏ ਲੱਤ ਨਾ ਮਾਰ ਓਏ।
रज्जा शराब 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 पीती।
ਹਲੋ।
ਜਾ ਜਾ ਬੇਟਾ ਜਾ।
ये बाबा दस रुपए मसाले वाली गिरा बाबा दस
ਬੈਗ ਇੱਥੇ ਹੀ ਚੱਕ ਲਈਏ।
ਹਾਂ ਬਈ।
दस रुपए मिलेगा मसाले।
ਹਲਾ
ਹੂੰ ਬੈਗ ਇੱਥੇ ਹੀ ਲਿਆਉਣਾ ਮੈਂ ਚੱਕ ਕੇ, ਬੋਲਦਾ ਨਹੀਂ ਹੈਂ। ਬੈਗ ਇੱਥੇ ਹੀ ਲਿਆਉਣਾ।
ਲਿਆ ਲਿਆ।
ਉਹ ਪੱਖਾ ਫੜਾਈ, ਬੈਗ ਫੜਾਈ ਮੇਰਾ ਵੀਰੇ। ਉਹ ਦਹੀਂ ਵੀਰੇ, ਪੋਲੈਂਡ ਦਹੀਂ।
ਚੱਲੇ।
ਉਹ ਅੱਗੇ ਬਹਿਣ ਲੱਗਾ,
ਹਲੋ, ਮਿਹਰਬਾਨੀ ਭਾਈ।
ਲੋੜ ਲੋੜ ਪਈ ਕੋਈ ਨਹੀਂ ਫਿਰ ਆ ਜੀ। ਬੈਠੇ ਬਿਹਾਰੀ ਬੈਠੇ ਯਾਰੇ, ਉੱਧਰ ਸਿੱਖ ਬੈਠੇ ਨੇ ਨਾ। ਇੱਥੇ ਦਾਲ ਗਲੇਗੀ ਆਪਣੀ। ਹੈਂ, ਮੈਂ ਕਿਹਾ ਇੱਥੇ ਦਾਲ ਗਲੇਗੀ ਆਪਣੀ ਸਿੰਘਾਂ ਕੋਲੋਂ, ਆਪਣੀ ਉੱਥੇ ਕਾਹਨੂੰ ਗਲਦੀ।
ਇੰਨਾ ਰੁੱਖਾ ਜਾਣੀ ਭਾਈ, ਇਹ ਪਾਪਾ ਯਾਰ
ਕੀ ਹੈ?
ਨਕਾਤੀਆਂ ਕਰਦਾ ਨਾ, ਨਕਾਤੀਆਂ ਕਰਦਾ ਕੰਬਲਾ ਇਹ ਗੌਰ
ਹੈਂ ਕੌਣ? ਅੱਛਾ ਬੁਲਾ ਦੋ ਫਤਿਹ ਫਿਰ। ਹੈਂ, ਮੈਂ ਕਿਹਾ ਸਿੰਘ ਫਿਰ ਫਤਿਹ ਫਤਿਹ ਬੁਲਾਉਣ ਲੱਗਿਆ, ਕਿਹੜਾ ਮਿੰਟ ਲਾਉਂਦੇ। ਓ ਵਾਹਿਗੁਰੂ। ਹੋਰ
ਬਾਬੇ ਜੀ ਦਾ ਫੁੱਲ ਹੋਈ ਪਈ ਆ ਗੱਡੀ। ਤੂੰ ਕਹਿ ਰਿਹਾ ਬਦਾਮ ਤੋਂ ਕਹਿ ਰਿਹਾ ਬੰਦਾ ਹੋਰ ਰਿਹਾ।
ਕੌਣ? ਮੈਂ ਮੈਂ ਮੇਰੀ ਗੱਲ ਕਰਦਾ।
ਦੇਖ ਦੇਖ, ਤੂੰ ਬਣਾਈ ਦੀ
ਦੋ ਗਲਾਸ ਪੀ ਕੇ ਤੁਰ, ਦੋ ਗਲਾਸ ਪੀ ਕੇ ਤੁਰਿਆ।
ਦੋ ਲੱਖ ਰੁਪਏ ਵਾ।
ਆਗੇ ਦੇਖ ਕੇ
ਠੀਕ
ਹੈ।
ਐ ਐ ਰੱਬ ਦਾ ਨਾਂ ਹੀ
ਕਾਲੇ
ਐ। ਬਾਬਾ ਜੀ, ਆਪਣੀ ਨਹੀਂ ਲੱਗਦੀ ਲੁਗਦੀ ਉਹ ਟਿਕਟ, ਟਿਕਟ ਤਾਂ ਨਹੀਂ ਪੁੱਛੀ ਕਦੀ ਤਾਂ।
ਆਈ
ਮੈਂ ਅੱਗੋਂ ਤੋਂ ਮੈਂ ਵੀ ਨਾ ਲਵਾਂ ਕਰਾਂ ਫਿਰ, ਮੈਂ ਵੀ ਨਾ ਲਿਆ ਕਰਾਂ ਅੱਗੋਂ। ਪਰ ਤੁਹਾਡੇ ਨਾਲ ਐਵੇਂ ਨਾ ਬਾਣਾ ਪਾਇਆ ਨਾ ਬਾਈ ਨੇ, ਬੜੀ ਵੱਡੀ ਗੱਲ, ਬਾਣੇ ਦੀ ਬੜੀ ਵੱਡੀ ਗੱਲ ਹੈ। ਜਾਓ ਬਾਬਾ ਜੀ, ਸੱਚ ਇਹਦੇ ਬਾਰੇ ਪੁੱਛਦਾ ਵੀ ਸੀ ਮੈਨੂੰ ਕੋਈ। ਲਿਆਓ ਵਿਖਾਈਏ, ਉਰੇ ਵਿਖਾਓ, ਵਿਖਾਇਓ, ਇਹਦੇ ਬਾਰੇ ਨੌਲੇਜ ਤੇ ਦਿਓ। ਹਾਂ, ਆਹ ਬੜੀ ਵਧੀਆ ਚੀਜ਼ ਲੱਭੀ ਬਾਬਾ ਜੀ, ਦੇਖ ਸਕਦਾ। ਦੇਗ ਤੇਗ ਫਤਿਹ ਪੰਥ ਕੀ ਜੀਤ, ਖਾਲਸਾ ਅਕਾਲ ਪੁਰਖ ਕੀ ਫੌਜ। ਲਓ ਜੀ, ਬੜੀ ਵਧੀਆ
ਬਾਹਰੋਂ ਸੁਣਾ ਆ
ਮੈਂ ਹੁਣ ਕਿਆ ਕਰਾਂ,
ਲੱਭਾ।
ਆ
ਇੱਧਰ ਬੜਾ ਵਾ ਭੈਣ ਜੋ
ਗੁਰੂ ਕੀ ਲਾਡਲੀ ਫੌਜ ਦਾ ਆਪਾਂ ਅੱਜ ਵਲੋਗ ਬਣਾਉਣ ਲੱਗਾ, ਸਾਰੀ ਪੜਾਂਗੇ ਵੀ ਹਾਂ ਕੀ ਕੀ ਹੁੰਦਾ ਇਹਦੇ ਚ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੀਵੋ ਬੋਲ ਖੰਡੇ ਤਾਰ ਹੋਵੇ ਜਨਮ ਕਾਲ।
ਮੈਂ ਸਾਰੇ ਸੁਣਾ ਦੇ।
ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਜੇਲਾ। ਅੰਮ੍ਰਿਤਧਾਰੀ ਸਿੱਖਾਂ ਲਈ ਸ਼੍ਰੋਮਣੀ ਪੰਥ ਅਕਾਲੀ ਦਲ ਪੰਜਵਾਂ ਤਖਤ ਵਾਲੇ
ਬਹਿ ਜਾ ਉਰੇ, ਬਹਿ ਜਾ
ਜਾਰੀ ਕੀਤਾ ਗਿਆ ਲਾਇਸੈਂਸ ਸਹੀ।
ਯਾਰ।
ਸ਼੍ਰੋਮਣੀ ਸੇਵਾ ਰਤਨ ਸ਼੍ਰੋਮਣੀ ਪੰਥ ਸਿੰਘ ਸਾਹਿਬ ਜਥੇਦਾਰ ਬਾਬਾ ਬਖਸ਼ੀਸ਼ ਬਲਬੀਰ ਸਿੰਘ।
ਬੰਦੇ ਜੇ ਕਹਿਣ ਲੱਗੀ
ਬਾਬਾ ਜੀ ਬੋਲਦੇ ਨਹੀਂ ਆਪਣੀ ਵਿਸ਼ਵ ਪ੍ਰਤਾਪ ਨਾਲ ਆਪਣੀ ਵਧੀਆ ਹੋਵੇ,
ਆਈ
ਵਿਸ਼ਵ ਪ੍ਰਤਾਪ ਨਾਲ ਆਪਣੀ ਠੀਕ ਹੈ, ਵਧੀਆ।
ਭਈਆ
ਹਾਂ, ਕਰਾਵਾਂ ਗੱਲ?
ਮੈਂ ਫੌਜੀ ਨਾ ਕਰਾਓ ਤੁਸੀਂ।
ਉਹ ਤੇ ਕਰਾਵਾਂ, ਉਹ ਤੇ ਕਰਾਵਾਂਗਾ, ਮੈਨੂੰ ਬਸ ਪੰਜ ਸੱਤ ਮਿੰਟ ਦਿਓ। ਆ ਪੰਜ ਸੱਤ ਮਿੰਟ ਜਾ ਬਸ ਆਹੀ ਕਰਾਂਗੇ। ਅੱਛਾ ਬਾਬਾ ਜੀ, ਉਹ ਉਹ ਵਿਖਾਓ ਮੈਨੂੰ ਜਿੱਥੇ ਹੈ। ਬਾਬਾ ਜੀ, ਬਾਬਾ ਜੀ ਹਥਿਆਰ ਵਿਖਾਇਓ।
ਬਾਬੇ ਭਾਈ ਮੈਂ ਲੈ ਮੈਂ ਦੇਖਾ
ਦੇ ਆਇਆ
ਬੋਲਦੇ ਨਹੀਂ ਬਾਬਾ ਜੀ, ਹਥਿਆਰ ਵਾਲੀ ਵਿਖਾਓ ਵੀ ਕਿਹੜੇ ਕਿਹੜੇ ਹਥਿਆਰ ਰੱਖ ਸਕਦੇ ਆਪਾਂ। ਸੱਤ ਸੱਤ ਕੇ ਪੰਜ ਪੰਜ ਹਥਿਆਰ ਕਹਿੰਦੇ। ਤੁਸੀਂ ਨੌਲੇਜ ਦੇ ਦਿਓ ਜਿਆਦੀ ਵੀ ਕੀ ਕੀ। ਇਹ ਕੀ ਹੈ ਬਾਬਾ ਜੀ?
ਲੈ ਪੁੱਤ ਖਾ ਲੈ।
ਸਵਈਆ।
ਭਈਆ ਦੇਸ਼ ਬਾਬਰ ਮੋਹੇ ਆ ਸ਼ੁਕਰ ਮੰਤੇ ਕਬ ਹੋਣਾ ਟਰੋ।
ਅੱਛਾ ਠੀਕ ਹੈ। ਹਾਂ
ਇਹ ਨਹੀਂ ਖਾਂਦੀ ਯਾਰ, ਵਹਿਮੀ ਆ ਉਹ।
ਹਾਂ, ਇਹ ਕੀ ਬਾਬਾ ਜੀ?
ਰਹਿਤਨਾਮਾ।
ਅੱਛਾ, ਰਹਿਤਨਾਮਾ ਹੈ ਵੀ ਕੀ ਕੀ ਰਹਿਤ ਰੱਖਣੀ ਆਪਾਂ ਹੈ।
ਹਾਂ
ਠੀਕ ਹੈ ਜੀ।
ਹੈਲੋ।
ਬਹਿ ਜਾਓ, ਬਹਿ ਜਾਓ ਭਾਈ, ਬਹਿ ਜਾਓ, ਬਹਿ ਜਾਓ। ਆਪਣੀ ਆ ਗਈ ਬਾਬਾ ਜੀ ਇੰਗਲਿਸ਼ 'ਚ
ਇੰਗਲਿਸ਼ ਇਹ ਕਰ ਦੀ ਟੂ ਇੰਗਲਿਸ਼ ਲਿਖਿਆ ਹੋਇਆ।
ਹੈਂ। ਅੱਛਾ, ਉਹ ਜਿਹੜਾ ਰੂਲ ਹੈ ਆਪਣਾ ਹੈ,
ਹੂੰ
ਇਹ ਨਾਂ ਲਿਖਿਆ ਹੋਇਆ ਹੈ ਹਰਪ੍ਰੀਤ ਸਿੰਘ। ਇਹ ਮੋਰਚੇ ਤੇ ਵੀ ਆਉਂਦੇ ਰਹਿੰਦੇ, ਮੇਰੇ ਤੋਂ ਵੀ ਪਹਿਲਾਂ ਦੇ ਜੁੜੇ ਹੋਏ ਨੇ। ਨੈਬ ਸਿੰਘ, ਇਹ ਕਿਹੜਾ ਪਿੰਡ ਹੈ ਜੀ?
ਭੱਪਲ ਤੁਸੀਂ ਆਏ ਤਾਂ ਹੈ ਤੇ।
ਭੱਪਲ, ਰਾਜਪੁਰਾ। ਆ ਮੈਂ ਆਇਆ ਬਾਬਾ ਜੀ, ਹੁਣ ਮੈਂ ਤੇ ਆਇਆ ਨਾ, ਹੁਣ ਤੇ ਇੱਥੇ ਇੱਥੇ ਵੀ ਤਾਂ ਪਤਾ ਲੱਗੇ ਵੀ ਸਿੰਘ ਕਿੱਥੋਂ ਚੜ੍ਹਦੀ ਕਲਾ ਵਾਲੇ ਨੇ। ਦੇਖੋ,
ਉਹ ਯਾਰ ਪਤਾ ਨੀ ਕਿੱਥੇ ਗਿਆ ਯਾਰ ਜਿਵੇਂ ਯਾਰ ਸ਼ਾਸਤਰ
ਚੱਲ ਤੁਸੀਂ ਉਂਝ ਦੱਸ ਦਿਓ, ਤੁਹਾਨੂੰ ਪਤਾ ਹੀ ਹੋਣਾ।
ਸ਼ਾਸਤਰ ਮਤਲਬ ਨਾਗਣਾ ਬਰਛੀ, ਨਾਗਣਾ ਬਰਛੀ, ਤੇਗ, ਜੋ ਮਰਜ਼ੀ ਰੱਖੋ, ਇਹ ਰਿਹਾ ਦੇ।
ਆ ਇੱਥੇ ਹੋਣਗੇ ਬਾਬਾ ਜੀ। ਆ ਨਹੀਂ ਸਹੀ ਹੈ। ਹੈਂ, ਨਾਗਣਾ, ਨਾਗਣੀ ਹੋ ਗਈ, ਬਰਛੀ ਹੋ ਗਈ, ਠੀਕ ਹੈ ਜੀ। ਨਾ ਹਾਂ,
ਇਹ ਸਾਰੇ ਸ਼ਾਸਤਰ ਹੈ।
ਅੱਛਾ, ਆਹ ਛਪੇ ਹੋਏ ਨੇ ਹਨਾ, ਦਿਖਾਇਓ ਵੇਖਾਂ ਕਿਹੜੇ ਕਿਹੜੇ ਨੇ। ਕੁਹਾੜੀ ਹੋ ਗਈ ਹੈ ਨਾ ਜੀ, ਨਾਗਣੀ ਹੋ ਗਈ, ਨਾਗਣੀਆਂ, ਤੀਰ, ਤੀਰ ਕਮਾਨ, ਟਕੂਆ, ਬੰਦੂਕ,
ਕੁਹਾੜੀ, ਗੰਡਾਸਾ, ਨਾਗਣੀ, ਬਰਛਾ, ਜੋ ਮਰਜ਼ੀ ਰੱਖੋ।
ਆ ਖੰਡਾ ਵੇ ਹਨਾ ਜੀ ਬਾਬਾ ਜੀ, ਬੰਦੂਕ। ਅੱਛਾ,
ਬੰਦੂਕ ਨਹੀਂ ਹੈ
ਉਹ ਦੂਜੀ ਹੈ ਨਾ ਜੀ ਏਅਰ ਗਨ। ਉਹ ਸਿੰਘਾਂ ਨੂੰ ਕੌਣ ਪੁੱਛਦਾ, ਪਤਾ ਮੈਨੂੰ।
ਇਹ ਪਾਈ ਵੀ ਹੈ ਮੈਂ
ਹਾਂ
ਇਹ ਰੱਖ ਦੋ।
ਹਾਂ, ਇਹ ਅੰਮ੍ਰਿਤਸਰੋਂ ਮਿਲ ਜਾਣੀ।
ਨਹੀਂ, ਇਹ ਪਟਿਆਲੇ ਤੋਂ ਲਿਓ।
ਇਹ ਕੀ ਹੈ? ਖੋਲ। ਅੱਛਾ ਬਾਬਾ ਜੀ, ਇਹਦੇ ਬਾਰੇ ਨੌਲੇਜ ਦਿਓ ਮੈਨੂੰ, ਬੜੇ ਸਵਾਲ ਕਰਦੇ ਲੋਕ। ਸੌਰੀ।
ਕੀ
ਇਹ ਖਜ਼ਾਨਾ ਹੈ, ਇਹਨੂੰ ਖਜ਼ਾਨਾ ਕਹਿੰਦੇ ਆ ਨਾ।
ਖਜ਼ਾਨਾ? ਖਜ਼ਾਨਾ
ਹੋਰ ਹੋਰ ਦੱਸੋ, ਚੱਲ ਨੌਲੇਜ ਦਿਓ ਅੱਜ। ਅੱਜ ਅੱਜ ਸਿੰਘ ਗਰਾਰੀਆਂ ਫਸ ਗਈਆਂ ਅੱਜ ਹਨਾ। ਸਾਡੇ ਗਰੁੱਪ ਦਾ ਨਾਮ ਕਰਨਾ ਤੁਹਾਨੂੰ, ਇੱਕ ਦਾ ਗਰਾਰੀ ਵੀ ਹੈਗਾ।
ਇਹ ਲਾਚੀ ਵੀ ਰੱਖ ਸਿੰਘ, ਲਾਚੀ
ਠੀਕ ਹੈ, ਠੀਕ ਹੈ,
ਵਧੀਆ ਲਾਚੀ ਹੈ, ਕੁਆਲਿਟੀ ਐਨ।
ਠੀਕ ਹੈ ਬਾਬਾ ਜੀ, ਠੀਕ। ਮਾੜੀ ਚੀਜ਼ ਖਾਂਦੇ ਹੀ ਨਹੀਂ ਸਿੰਘ।
ਇਹ
ਆ ਬਾਬਾ ਜੀ ਕੀ ਹੈ?
ਇਹ ਨਾ ਵਿਖਾਓ, ਇਹ ਨਾ ਵਿਖਾਓ, ਇਹ ਨਾ ਵਿਖਾਓ, ਇਹਨੂੰ ਬੰਦ ਰੱਖੋ।
ਅੱਛਾ ਠੀਕ ਹੈ। ਉਹ ਇਹਦੇ ਪਹਿਲਾਂ ਦਾ ਪਹਿਲਾਂ ਦਾ ਹੋਣਾ ਨਾ, ਤੇ ਪਹਿਲਾਂ ਤੇ ਜੋ ਮਰਜ਼ੀ, ਪਹਿਲਾਂ ਤੇ ਹੁਣ ਮੈਂ ਬੜਾ ਕੁਝ ਕੀਤਾ ਕਰਦਾ ਮੈਂ ਤੇ ਬਾਬਾ ਜੀ ਉਹ ਵੀ ਹੈਂ ਕਰਦਾ ਰਿਹਾ, ਇਹਦੀ ਕਿਹੜੀ ਗੱਲ ਹੈ।
ਹਾਂ, ਪਹਿਲੇ ਪਹਿਲੇ। ਅੱਛਾ, ਇਹ ਲਾਡੀ ਹੈ ਦੂਆ ਮਨ ਲਗਾ।
ਹਾਂ ਲੈ, ਬਿੱਟੂ ਜਲਬੇੜੇ ਨੂੰ ਜਾਣਦੇ ਹੋ?
ਵਾਹ ਵੀ ਵਾਹ, ਇਹ ਦੇਖੋ।
ਹੈਂ, ਬਿੱਟੂ ਜਲਬੇੜੇ ਨੂੰ ਜਾਣਦੇ ਹੋ? ਬੋਲਦੇ ਬਾਬਾ ਜੀ ਬਿੱਟੂ ਨੂੰ?
ਹਾਂਜੀ, ਜਲਵੇੜਾ।
ਤੁਹਾਡੇ ਇੱਥੋਂ ਇੱਧਰ ਦਾ ਹੀ ਹੈ ਮੁੰਡਾ।
ਹਾਂ, ਰਾਈਫਲ ਸਾਈਡ ਦਾ।
ਹਾਂ, ਉਹਨਾਂ ਨਾਲ ਮੀਤਾ ਰਹਿੰਦਾ ਹੁੰਦਾ ਸੀ।
ਹਾਂ,
ਮੀਤੇ ਨਾਲ ਗੱਲ ਕਰਾਵਾਂ?
ਬਿੱਟੂ ਜਲਬੇੜਾ
ਹਾਂ,
ਕਿ ਜਲਵੇੜੇ ਨਾਲ ਕਰਨੀ
ਆਪਣੇ ਰਾਏਪੁਰੇ ਦਾ।
ਹਰਿਆਣੇ ਦਾ ਉਹ, ਹਰਿਆਣੇ ਦਾ
ਹੈਂ? ਹਰਿਆਣਾ ਉਹ ਦੂਜਾ ਹੈ, ਤੁਸੀਂ ਤਾਂ ਵਾਟਰ ਕੈਨਨ ਵਾਲੀ ਗੱਲ ਕਰਦੇ ਆ, ਮੈਂ ਕਰਦਾ ਗੈਂਗਸਟਰ ਬਿੱਟੂ ਜਲਬੇੜਾ ਹੁੰਦਾ ਹੈ।
ਬਿੱਟੂ ਜਲਬੇੜਾ।
ਬਿੱਟੂ ਜਲਬੇੜਾ ਯਾਰ, ਰਾਣਾ ਉਰੇ ਕਾ ਤਾਂ ਉਰੇ ਕਾ ਤਾਂ ਬਿੱਟੂ ਜਲਬੇੜਾ ਦਾ।
ਸ਼ਰੀਫ ਬਣ ਗਿਆ ਹੁਣ ਤੇ ਬਈ, ਹੁਣ ਤੇ ਹੁਣ ਨਹੀਂ ਉਹਨੂੰ ਕੋਈ ਕਹਿ ਸਕਦਾ ਵੀ। ਹਾਂ ਹਾਂ, ਹੁਣ ਤੇ ਅਗਲਾ
ਅੱਛਾ, ਬਿੱਟੂ ਜਲਬੇੜਾ।
ਹਾਂ,
ਜਲਬੇੜਾ ਪਿੰਡ ਦਾ ਫਿਰ ਇੱਥੇ ਹੈ ਨਾ ਨਾ ਹਰਿਆਣੇ ਮਾ।
ਨਹੀਂ ਵੀਰੇ, ਉਹ ਇੱਥੇ ਵੀ ਹੈਗਾ,
ਹਰਿਆਣੇ ਮਾ ਤਾਂ ਹੈ, ਪਰ ਉਹ ਬਿੱਟੂ ਜਲਬੇੜਾ ਆਪਣੇ ਉਰਾਂ ਦਾ ਵੀ ਹੈ, ਦੋ ਹੈ।
ਇੱਥੇ ਤੁਹਾਡੇ ਪਿ- ਰਾਜਪੁਰੇ ਕੋਲ ਵੀ ਹੈਗਾ ਜਲਬੇੜਾ ਪਿੰਡ, ਤੁਹਾਨੂੰ ਨਹੀਂ ਪਤਾ।
ਹਾਂ,
ਅੱਛਾ।
ਚੱਲ ਬਾਬਾ ਜੀ ਉਹਦੇ ਦੱਸੋ, ਤੁਸੀਂ ਤਾਂ ਦੂਜੇ ਪਾਸੇ ਕਮਾਇਆ ਖਜ਼ਾਨਾ।
ਇਹ ਸੀ
ਅੱਛਾ, ਇਹਨੂੰ ਇਹਨੂੰ ਕੀ ਕਹਿੰਦੇ ਹਜੂਰੀਆ ਹੈ?
ਹਜੂਰੀਆ।
ਠੀਕ ਹੈ ਜੀ। ਦਮਾਲਾ ਹਵਾ ਹੋਏ ਹੈ। ਤੇ ਆ ਜਿਹੜੇ ਜੀ
ਦਮਾਲਾ। ਇਹ ਇਹ ਉਹ ਹੈ ਖਾਲਸਾ ਹੈ, ਅਕਾਲ ਸਾਹਿਬ।
ਇਹ ਸਿੰਘਾਂ ਦੇ ਹੈ ਅਕਾਲ ਸਾਹਿਬ।
ਇਹ ਗੁਲਾਬ ਦਾ ਫੁੱਲ।
ਠੀਕ ਠੀਕ ਹੈ ਬਾਬਾ ਜੀ।
ਤਿਆਰ ਪਰ ਤਿਆਰ ਫੌਜਾਂ।
ਹਾਂ, ਪਿਆਰ ਵਾ- ਖਾਲਸਾ ਅਕਾਲ ਪੁਰਖ ਕੀ ਫੌਜ ਹੈ।
ਹਾਂ, ਖਾਲਸਾ ਅਕਾਲ ਪੁਰਖ ਕੀ ਫੌਜ,
ਕਹਿੰਦਾ ਗੁਰੂ ਫੌਜ, ਗੁਰੂ ਕੀ ਫੌਜ ਕਰੇਗੀ ਮੌਜ।
ਗੁਰੂ ਕੀ ਕਰੇ ਹੀ ਮੌਜ।
ਹਾਂ,
ਢੋਲੀ ਚ ਆਟਾ ਨਹੀਂ, ਕਾਹੇ ਦਾ ਘਾਟਾ ਨਹੀਂ।
ਘਾਟਾ ਨਹੀਂ। ਖੁਸ਼ ਹੋਣਗੇ ਬੰਦੇ ਆਪਣੇ, ਬੋਲਦੇ ਨਹੀਂ ਹੈ ਹੀ ਇਹੀ ਕੁਛ।
ਫੌਜਾਂ ਖੁਸ਼ ਰਹਿੰਦੀਆਂ,
ਹਾਂ, ਸਹੀ ਗੱਲ ਹੈ।
ਫੌਜਾਂ ਖੁਸ਼ ਰਹਿੰਦੇ ਆ
ਠੀਕ ਹੈ ਬਾਬਾ ਜੀ, ਵੇਖ ਲਓ ਬਾਬਾ ਜੀ, ਹੈਂ ਬੋਲਦਾ ਨਹੀਂ ਬੰਦਾ। ਅਬ ਮੈਂ ਮੰਨਦਾ ਵੀ ਸਿੱਖਾਂ ਦੀ ਗਿਣਤੀ ਹੈਗੀ ਏ, ਵੇਖ ਲਓ ਆਪਾਂ ਹੈਂ, ਆਪਾਂ ਹੁਣ ਕਿੱਥੇ ਮਿਲੇ ਹੋਏ ਆ, ਆਪਾਂ ਕਦੀ ਸੋਚਿਆ ਹੀ ਵੀ ਇੱਥੇ ਮਿਲਾਂਗੇ?
ਬਹੁਤ ਜ਼ਿਆਦਾ।
ਹੈਂ, ਬੈਠੇ ਸਿੰਘ ਪਰ ਲਾਈਵ ਹੈ।
ਤੁਸੀਂ ਤੁਸੀਂ ਅੰਮ੍ਰਿਤਸਰ ਸਪੈਸ਼ਲ ਜਾ ਰਹੇ ਆ?
ਹੈਂ,
ਅੰਮ੍ਰਿਤਸਰ ਸਪੈਸ਼ਲ ਜਾ ਰਹੇ ਹੋ?
ਮੈਂ ਉੱਥੇ ਚੱਲਾਂ ਵਾਂ, ਉੱਥੇ ਇਕੱਤਰਤਾ ਧਰਮ ਕਾ ਜੈਕਾਰ ਇਕੱਤਰਤਾ ਕਰ ਰਹੇ ਹਾਂ ਆਪਾਂ ਮੋਰਚੇ ਵਾਲੀ, ਮੋਰਚੇ ਵੱਲੋਂ। ਜਿਵੇਂ ਪਿੱਛੇ ਜੇ ਪ- ਫਤਿਹ ਸਰਹੰਦ ਕੀਤੀ, ਪਤਾ ਤੁਹਾਨੂੰ? ਸੱਚ ਸਰਹੰਦ ਨਹੀਂ ਆਏ ਬਾਬਾ ਜੀ ਤੁਹਾਡੇ ਤੇ ਉਹ ਸੱਚ।
ਆਹੋ, ਮੈਂ ਮੈਨੂੰ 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 ਪਤਾ ਹੈ, ਮੈਨੂੰ ਪਤਾ ਹੈ, ਮੁੰਡੇ ਗਏ ਸੀ, ਸੰਦੀਪ ਗਿਆ ਸੀ, ਗਿਆ ਸੀ।
ਹਾਂ, ਗਿਆ ਸੀ ਸੰਦੀਪ ਸੋਹੀ ਸੋ- ਸੋਹੀ ਉਹ ਸੋਹੀ ਜਿਹੜਾ, ਅੱਛਾ ਉਹ ਗਿਆ ਸੀ।
ਤੇ ਹਾਂ, ਤੇ ਉਹ ਜਿਹੜਾ ਮਤਲਬ ਭਗਵੰਤ ਮਾਨ ਨੇ ਛੇ ਮਹੀਨੇ ਦਾ ਟਾਈਮ ਮੰਗਿਆ, ਉਸ ਬਾਰੇ ਕਿਆ ਵਿਚਾਰ ਹੈ?
ਹਾਂ ਹਾਂ, ਵਿਚਾਰ ਤੇ ਬਾਬਾ ਜੀ ਐ ਵੇ, ਮਹੀਨਾ ਤੇ ਹਜੇ ਉਹਨਾਂ ਨੇ ਆਪਣਾ ਹੀ ਕਹਿੰਦੇ ਆ ਜਿਹੜਾ ਅਹ, ਰਾਏ ਲੈਣੀ ਸੀ, ਜਿਹੜਾ ਨੰਬਰ ਰਿਲੀਜ਼ ਕੀਤਾ ਹੋਇਆ, ਠੀਕ ਹੈ ਨਾ। ਉਸ ਤੋਂ ਬਾਅਦ ਵੇਖੋ ਇੱਕ ਤਰੀਕ ਰੱਖੀ ਗਈ, ਆਪਾਂ ਰੌਲਾ ਪਾਉਣ ਲੱਗ ਪਈਏ। ਆਪਾਂ ਇਕੱਤੀ ਤੋਂ ਬਾਅਦ ਕਹਾਂਗੇ ਵੀ ਛੇਤੀ ਕਰੋ, ਅਸੀਂ ਤਾਂ ਇਹੀ ਕਹਿ ਸਕਦੇ ਹਾਂ, ਠੀਕ ਹੈ ਨਾ। ਬਾਕੀ ਮੈਨੂੰ ਤਾਂ ਐਂ ਲੱਗਦਾ ਬਾਬਾ ਜੀ ਵੀ ਜੋ ਮੇਰੀ ਸੋਚਣੀ ਆਪਣੀ ਪਰਸਨਲ, ਹੋ ਸਕਦਾ ਤੁਹਾਡੀ ਹੋਰ ਹੋਵੇ, ਵੀ ਇਹ ਇਲੈਕਸ਼ਨਾਂ ਦੇ ਕੋਲ ਜਾ ਕੇ ਬਣਾਉਣਗੇ। ਹੈਂ, ਨਹੀਂ ਮੰਨਦਾ ਹੈਂ?
ਇਹ ਤਾਂ ਅੰਮ੍ਰਿਤਪਾਲ ਦੀ ਸਰਕਾਰ ਬਣੇਗੀ।
ਓਏ ਉਹ ਤੇ ਬਾਬਾ ਜੀ ਜ਼ਰੂਰੀ ਉਹ ਤੇ ਹੈ ਹੀ ਏ, ਉਹ ਤਾਂ ਛੱਡੋ ਗੱਲ, ਉਹ ਤੇ ਬਾਅਦ ਦੀਆਂ ਗੱਲਾਂ।
ਇਹ
ਇਹਨਾਂ ਇਹਨਾਂ ਦਾ ਤੇ ਬੇੜਾ ਭਾਈਏ ਪਹਿਲਾਂ।
ਇਹਨਾਂ ਕਹਿੰਦੇ ਚਪੇੜਾਂ ਆਪੇ ਪੈ ਜਾਣੀਆਂ।
ਉਹ ਬਾਬਾ ਜੀ ਸਾਲ ਪਿਆ ਕਿ ਚੁੱਪ ਕਰਕੇ ਬਹਿ ਜਾਈਏ ਫਿਰ? ਬੋਲੋ।
ਇਹਨਾਂ ਕਹਿੰਦੇ ਚਪੇੜਾਂ ਆਪੇ ਪੈ ਜਾਣੀਆਂ ਬਾਬਾ ਜੀ।
ਉਹ ਤੇ ਬਾਬਾ ਜੀ ਪੈਣ ਲੱਗ ਪਈਆਂ, ਕਦੀ ਸੁ- ਸੁਣਿਆ ਹੀ ਤੁਸੀਂ? ਮੈਨੂੰ ਲੱਗਦਾ ਉਹ ਹੋਵੇ ਹਨਾ ਸਤਲੁਜ ਹਨਾ।
ਹਾਂ।
ਪਾਣੀ ਤਾਂ ਵਿਖਾਈਏ ਸਤਲੁਜ ਦਾ ਕਿਵੇਂ ਚੜਿਆ ਹੋਇਆ। ਵੇਖਦਾ ਹੀ ਨਹੀਂ ਹੋਈ। ਓਏ ਹੋਏ, ਪਾਣੀ ਪਾਣੀ। ਪੁੱਲ ਮੁੱਕਣ ਤੋਂ ਬਾਅਦ ਪਤਾ ਲੱਗੇਗਾ। ਇੱਧਰ ਤੇ ਸੈੱਟ ਹੈ ਪੁਲਿਸ ਵਾਲਿਆਂ ਵਾਲੇ। ਓਏ ਹੋਏ, ਬੜਾ ਚੜਿਆ ਓਏ। ਬਾਹਰ ਤੇ ਨਹੀਂ ਹੈਗਾ, ਉੱਪਰ ਹੈ।
ਨੀਂਦ ਆ ਰਹੀ ਹੈ,
ਹੈ ਬਾਬਾ ਜੀ, ਬਾਹਰ ਤੇ ਨਹੀਂ ਹੈਗਾ ਪਰ ਉੱਪਰ ਤੱਕ ਆਇਆ ਹੋਇਆ ਵੀ ਜਿਵੇਂ।
ਨੀਂਦ ਆ ਰਹੀ ਹੈ।
ਹੈਲੋ, ਬਾਰਬੀ ਡੋਲ ਜੀ ਵਾਂਗੂ ਹੋਏ ਵੇਖੀ, ਬਾਰਬੀ ਡੋਲ ਜੀ ਨਹੀਂ ਹੁੰਦੀ ਜਿਵੇਂ ਉਵੇਂ। ਲੇਟ ਜਾ ਬੇਟਾ, ਆ ਜਾ ਆ ਜਾ ਆ ਜਾ ਇੱਥੇ ਆ ਜਾ ਆ ਜਾ। ਅੱਛਾ, ਉਤਰਨਾ ਤੁਸੀਂ ਤਾਂ ਹੀ ਇਹ ਸੁੱਤੀ ਹੋਣੀ ਪਹਿਲਾਂ ਹਨਾ ਜੀ। ਠੀਕ। ਫਲੋਰ ਆ ਗਈ, ਫਲੋਰ ਫਲੋਰ ਰੁਕਦੀ ਫਲੋਰ ਜੀ। ਠੀਕ ਹੈ। ਬੋਲੋ ਵਾਹਿਗੁਰੂ।
ਬਾਬੇ ਲਾ ਯਾਰ ਫੌਜੀ ਨੂੰ ਕੋਲ।
ਅੱਬਾ ਲਾ ਦਾਂਗਾ। ਆ ਬਾਬਾ ਜੀ ਆ ਗਈ ਸ਼੍ਰੀ ਸਾਹਿਬ ਹੈ।
ਫਤਿਹ, ਚੜ੍ਹਦੀ ਕਲਾ।
ਕੱਢ ਕੇ ਦਿਖਾ ਬਾਬੇ ਨੂੰ ਯਾਰ,
ਵਿਖਾਓ ਬਾਬਾ ਜੀ, ਦੱਸ ਕਮਾਲ ਏ।
ਕਿਸ ਤਰ੍ਹਾਂ ਦੇਖਣੀ ਹੈ?
ਹਾਂ ਆ, ਦਰਸ਼ਨ ਕਰਾਓ ਦੱਸ ਫੌਜਾਂ ਨੂੰ ਫਿਰ, ਫੌਜਾਂ ਤਾਂ ਹੀ ਵੇਖਣੀਆਂ।
ਦਰਸ਼ਨ ਕਰਾ ਬਾਬੇ ਨੂੰ,
ਤੁਹਾਨੂੰ ਪਤਾ ਆਪਣੇ ਨਾਲ ਤਾਂ ਗਿਆਰਾਂ ਬਾਰਾਂ ਹਜ਼ਾਰ ਫੌਜ ਹੀ ਜੁੜੀ ਹੋਈ ਏ। ਹੈਂ ਇਹਦੇ ਤੇ YouTube ਤੇ
ਕਿੰਨੀ?
ਗਿਆਰਾਂ ਹਜ਼ਾਰ ਦੋ ਸੌ ਤਿੰਨ ਸੌ ਦੋ ਕੁ ਸੌ ਸੀ ਕੱਲ, ਬਾਕੀ ਵੇਖਿਆ ਵੀ ਨਹੀਂ। ਦੋ ਸੌ ਹੋ ਜਾਏ ਦਾ ਵੀਹ ਦਸ ਵੀ ਹੋਏ ਹੋਣੇ ਹੋਰ ਨਾ ਵੀ ਹੋਏ ਹੋਣੇ ਤਾਂ ਵੀ ਕੋਈ ਨਹੀਂ, ਗਿਆਰਾਂ ਹਜ਼ਾਰ ਦੋ ਸੌ ਬੜੇ ਨੇ।
ਅੱਛਾ,
ਕਿਰਪਾ ਵਾਹਿਗੁਰੂ ਦੀ। ਲਓ ਜੀ, ਕਰੋ ਦਰਸ਼ਨ।
ਠੀਕ ਹੈ।
ਕਾਲ।
ਹਲੋ,
ਕੱਢ ਕੇ ਦਿਖਾ ਪੂਰੀ।
ਹਾਂ, ਨਹੀਂ ਨਹੀਂ, ਰਹਿਣ ਦੋ ਬਾਬਾ ਜੀ, ਕੋਈ ਚੱਕਰ ਨਹੀਂ।
ਬਸ
ਵਾਹ, ਠੀਕ। ਹਾਂ
ਬਾਬਾ ਜੀ, ਸ਼ਸਤਰ ਰੱਖਣਾ ਪੈਂਦਾ ਬਾਹਰ ਜਾਂਦੇ ਕਿਸੇ ਦੇ ਰੱਖਣਾ ਹੀ ਸਿੰਘ
ਹਾਂ, ਸਹੀ ਗੱਲ ਏ। ਉਹ ਦੇਖੀ ਵੀਰ, ਤੁਹਾਡੀ ਗੱਲ ਸਹੀ ਹੈ ਨਾ। ਮੈਂ ਕਿਹਾ ਆ ਆਉਣ ਵਾਲੇ ਟਾਈਮ 'ਚ ਨਾ ਵੀਰੇ, ਆ ਜਿਹੜਾ ਹੈ ਬਰੂਦ ਬਰਾਜ ਆ, ਇਹ ਤੇ ਖਤਮ ਕਰ ਦੇਣਾ ਇਹਨਾਂ ਨੇ, ਜਿਨ੍ਹਾਂ ਦੇ ਘਰ।
ਹਾਂ ਹਾਂ
ਨੌਜਵਾਨੀ ਖਤਮ ਹੋ ਜਾਣੀ ਆ।
ਆ ਵੀ ਗੱਲ ਸਹੀ ਹੈ ਤੁਹਾਡੀ।
ਜਿਹੜੀ ਜਿਹੜਾ ਜਿਸ ਤਰ੍ਹਾਂ ਗੋਲੇ ਹੋਏ ਬਰੂਦ, ਇਹਨਾਂ ਕੀ ਐਕਸਪਾਇਰੀ ਡੇਟ ਹੋਵਾ, ਇਸਕੀ ਕੋਈ ਐਕਸਪਾਇਰੀ ਡੇਟ ਨਹੀਂ।
ਹਾਂ ਬਾਬਾ ਜੀ, ਮੇਰੀ ਇੱਕ ਗੱਲ ਸੁਣੋ, ਜਿਵੇਂ ਮਰਜ਼ੀ ਹੈ ਬਾਬਾ ਜੀ, ਲੋਕੀ ਕਹਿੰਦੇ ਨਾ ਬਾਹਰ ਗਏ, ਬਾਹਰ ਗਏ, ਬਾਹਰ ਗਏ, ਉਹਦੇ 'ਚ ਵੀ ਬੜੀ ਵੱਡੀ ਮਹਾਰਾਜ ਦੀ ਇੱਕ ਨਾ ਹੋਵੇ ਖੇਡ।
ਇਹ ਬਾਬਾ ਜੀ।
ਉਹ ਦੇਖੋ ਜਿਹੜਾ ਮੁੰਡੇ ਤੋਂ ਅੰਗਰੇਜ਼ ਮਰ ਗਿਆ, ਅਮਰੀਕਾ ਵਾਲਿਆਂ ਦੇ ਬੰਦੇ ਕਰਦੇ ਆ।
ਸੁਣਿਓ, ਚਲੋ ਕਿੰਨੇ।
ਨੂੰ। ਉਹ ਤੇ ਬਾਬਾ ਜੀ ਉਹ ਤੇ ਬਾਬਾ ਜੀ ਉੱਥੇ ਕੀ ਇਹਨੂੰ
ਪੰਜਾਬੀਆਂ ਦਾ ਬਾਈਕਾਟ ਕਰਦੇ ਆ। ਮੈਂ ਤਾਂ ਐਵੇਂ ਕਰਨਾ ਵੀ ਸਾਰੇ ਦੇਸ਼ਾਂ ਨੂੰ ਬਾਈਕਾਟ ਕਰਨਾ ਚਾਹੀਦਾ।
ਜਿਹੜਾ ਫਲੋਰੀ, ਉਹ ਗੱਲ ਤੇ ਸੁਣ ਲਓ, ਜਿਹੜਾ ਫਲੋਰੀਡਾ ਨਾ ਹੀ ਫਲੋਰੀਡਾ, ਠੀਕ ਹੈ, ਫਲੋਰੀਡਾ ਚ ਰੂਲ ਏ ਵੀ ਜੇ ਤੁਹਾਡਾ ਵੀ ਮੰਨ ਲਓ ਅਗਲਾ ਅਗਲਾ ਪਰਿਵਾਰ ਮੰਨ ਜਾਂਦਾ, ਅਗਲਾ ਪਰਿਵਾਰ ਮੰਨ ਜਾਂਦਾ ਤੇ ਤੁਸੀਂ ਆਪਣਾ ਇਹ ਕਹਿੰਦੇ ਵੀ ਇਹਨੂੰ ਕੀ ਕਹਿੰਦੇ ਨੇ ਮਨੀ ਵੀ ਪੈਸੇ ਦੇ ਕੇ ਵੀ ਬੰਦਾ ਤਾਂ ਬਾਹਰ ਆ ਸਕਦਾ ਤੁਹਾਡਾ। ਫਲੋਰੀਡਾ 'ਚ ਇਹ ਰੂਲ ਹੈਗਾ ਤੇ ਬੈਠਾ ਉਹ ਫਿਰ ਬੜੇ
ਉਹ ਤਾਂ ਪੰਤਾਲੀ ਸਾਲ ਕੀ ਸਜ਼ਾ ਹੋਗੀ।
ਉਹ ਹਜੇ ਬਾਬਾ ਜੀ ਮੈਂ ਕਹਿ ਉਹੀ ਤੇ ਦੱਸ ਰਿਹਾ ਤੁਹਾਨੂੰ, ਭਾਵੇਂ ਸਜ਼ਾ ਵੀ ਹੋ ਜੇ, ਜੋ ਮਰਜ਼ੀ ਹੋ ਜੇ। ਫਲੋਰ ਬਾਕੀ ਹੈਂ ਕੀ ਕਿਹੜਾ ਸਟੇਸ਼ਨ ਆ ਗਿਆ?
ਦੋਨੇ ਸਾਈਡ ਹੈ। ਉਹ ਨਾ ਬਾਈ ਲਾ ਦੇ ਯਾਰ ਫੋਨ ਚਾਰਜ।
ਫਲੋਰ ਹੈਂ ਇੱਥੇ ਆਪਣੇ ਵਾਲੇ ਤੇ ਲਾ ਲਓ ਬਾਬਾ ਜੀ, ਕੀ ਹੋ ਗਿਆ ਤੁਹਾਨੂੰ? ਐਵੇਂ ਟੈਨਸ਼ਨ ਲਈ ਹੈ।
ਉਹ ਇਹ ਵੀ ਆਪਣਾ ਹੀ ਹੈ, ਇਹ ਕਿਹੜਾ ਬਗਾਨਾ।
ਹੂੰ।
ਧਾਰ ਹੋ ਜਾਣਾ ਵਾ ਥੋੜੀ ਦੇਰ ਨੂੰ।